Punjab ਨੂੰ ਆਮ ਤੌਰ ਤੇ ਖੇਤੀਬਾੜੀ ਪ੍ਰਧਾਨ ਵਜੋਂ ਦੇਖਿਆ ਜਾਂਦਾ ਹੈ। ਹਾਲਾਂਕਿ ਪਿਛਲੇ ਸਾਲਾਂ ਦੌਰਾਨ Punjab ਦੀ ਆਰਥਿਕਤਾ ਵਿੱਚ ਇੰਡਸਟਰੀ ਦਾ ਬਹੁਤ ਵੱਡਾ ਯੋਗਦਾਨ ਵਧਿਆ ਹੈ ਸਰ। ਅੱਜ Punjab ਦੀ ਆਰਥਿਕਤਾ ਵਿੱਚ ਇੰਡਸਟਰੀ ਦਾ ਹਿੱਸਾ 27% ਤੱਕ ਪਹੁੰਚ ਗਿਆ, ਜੋ ਕਿ ਖੇਤੀਬਾੜੀ ਦੇ ਹਿੱਸੇ ਤੋਂ ਵੀ ਵੱਧ ਗਿਆ ਸਰ। ਇਹ ਸਪਸ਼ਟ ਹੈ ਕਿ ਜੇਕਰ Punjab ਦੇ ਉਦਯੋਗ ਨੇ ਗਲੋਬਲ ਕੰਪੀਟੀਸ਼ਨ ਦੇ ਸਾਹਮਣੇ ਖੜਨਾ ਹੈ ਅਤੇ ਪ੍ਰਫੁੱਲਤ ਹੋਣਾ ਹੈ, ਤਾਂ ਇਸ ਨੂੰ ਊਰਜਾ ਦੇ ਨਵੇਂ ਸਰੋਤਾਂ ਦੀ ਲੋੜ ਹੈ। ਸਾਨੂੰ Punjab ਵਿੱਚ ਲੱਖਾਂ ਛੋਟੇ ਵੱਡੇ ਨਵੇਂ ਕਾਰੋਬਾਰਾਂ ਦੇ ਵਧਣ ਫੁੱਲਣ ਤੇ ਜ਼ਮੀਨ ਤਿਆਰ ਕਰਨ ਦੀ ਲੋੜ ਹੈ। ਇਹ ਸਾਡੇ ਨੌਜਵਾਨਾਂ ਲਈ ਮਿਆਰੀ ਨੌਕਰੀਆਂ ਪੈਦਾ ਕਰਨ ਦਾ ਇੱਕੋ ਇੱਕ ਤਰੀਕਾ ਹੈ। ਇਸ ਟੀਚੇ ਨੂੰ ਪ੍ਰਾਪਤ ਕਰਨ ਲਈ Punjab ਸਰਕਾਰ ਸਾਰੇ ਸਟੇਕ ਹੋਲਡਰ ਨਾਲ ਵਿਆਪਕ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇੱਕ ਨਵੀਂ ਉਦਯੋਗਿਕ ਨੀਤੀ ਲਿਆਵੇਗੀ। ਮੈਂ Punjab ਅਤੇ ਪੂਰੇ ਦੇਸ਼ ਦੇ ਸਾਰੇ ਇੰਡਸਟਰੀਲਿਸਟਾਂ ਤੇ ਬਿਜ਼ਨਸਮੈਨ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਸਾਡੀ ਨਵੀਂ ਉਦਯੋਗਿਕ ਨੀਤੀ ਜਿਹੜੀ ਆ ਭਾਰਤ ਵਿੱਚ ਸਭ ਤੋਂ ਵਧੀਆ ਹੋਵੇਗੀ ਅਤੇ Punjab ਵਿੱਚ ਉਦਯੋਗਿਕ ਵਿਕਾਸ ਅਤੇ ਰੁਜ਼ਗਾਰ ਪੈਦਾ ਕਰਨ ਲਈ ਪ੍ਰਗਤੀਸ਼ੀਲ ਮਾਹੌਲ ਪ੍ਰਦਾਨ ਕਰੇਗੀ ਸਰ।